ਵੀ ਨੀ ਅੱਖ।
ना कि सौ रुपए के लिए बैठी है आंदोलन में। ये बैठेगी वहाँ पे, मेरी माँ बैठी थी उस टाइम जब इसने बयान दिया था। इसने बयान दिया था ना कि सौ रुपए के लिए बैठी है आंदोलन में। ये बैठेगी वहाँ पे, मेरी माँ बैठी थी उस टाइम जब इसने बयान दिया था।
बैग जाएगा मैडम, थोड़ा एक सेकंड, आपको वेट करना पड़ेगा थोड़े। कोई बात नहीं, सब इशू होता है सब इशू।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਬਰ ਆ ਰਹੀ ਹੈ ਵੀ Kangna Ranout ਦਾ ਮੂੰਹ ਰੰਗਿਆ ਗਿਆ ਤੇ ਮੂੰਹ ਕਿਹਨੇ ਰੰਗਿਆ ਇਹ? ਬੀਬੀ ਕੁਲਵਿੰਦਰ ਕੌਰ ਨੇ। ਕਾਰਨ ਕੀ ਹੈ? ਕਿਉਂਕਿ Kangna Ranout ਪੰਜਾਬ ਦੀਆਂ ਬੀਬੀਆਂ ਨੂੰ ਕਹਿੰਦੀਆਂ ਸੀ ਵੀ ਇਹ ਸੌ ਸੌ ਰੁਪਏ ਲੈ ਕੇ ਤੇ ਤਾਂ ਮੋਰਚੇ ਦੇ ਵਿੱਚ ਆਉਂਦੀਆਂ। ਉਹ ਬੀਬੀ ਕੁਲਵਿੰਦਰ ਕੌਰ ਨੇ ਗੱਲ ਕਹੀ ਹੈ ਵੀ ਇਹ ਉਹਨਾਂ ਬੀਬੀਆਂ ਦੇ ਵਿੱਚ ਇੱਕ ਮੇਰੀ ਮਾਂ ਵੀ ਸੀ, ਜਿਹਨੂੰ Kangna Ranout ਨੇ ਇਹ ਗੱਲ ਕਹੀ ਸੀ ਵੀ ਇਹ ਸੌ ਰੁਪਏ ਦੀ ਦਿਹਾੜੀ ਤੇ ਆਈ ਹੈ ਤਾਂ ਚਪੇੜ ਮਾਰੀ ਹੈ। ਕਿਉਂਕਿ Kangna Ranout ਲਗਾਤਾਰ ਹੀ ਕਿਸਾਨਾਂ ਦੇ ਉਲਟ ਭੁਗਤੀ, ਬੀਜੇਪੀ ਦੇ ਹੱਕ ਦੇ ਵਿੱਚ ਭੁਗਤੀ, ਤੇ ਉਹਦਾ ਕਾਰਨ ਅੱਜ ਇਹ ਬਣ ਗਿਆ ਵੀ Kangna Ranout ਦੇ ਮੂੰਹ ਦੇ ਉੱਪਰ ਚਪੇੜਾਂ ਵੱਜਣੀਆਂ ਸ਼ੁਰੂ ਹੋ ਗਈਆਂ। ਸੋ ਮੈਂ ਉਸ ਬੀਬੀ ਕੁਲਵਿੰਦਰ ਕੌਰ ਦੀ ਦਲੇਰੀ ਨੂੰ ਤੇ ਉਹਦੀ ਇਸ ਸੂਰਬੀਰਤਾ ਅੱਗੇ ਮੈਂ ਸਿਰ ਝੁਕਾਉਣਾ ਵੀ ਜਿੰਨੇ ਇਹ ਕਾਰਜ ਕੀਤਾ, ਤੇ ਪੂਰੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਖਾਸ ਕਰਕੇ ਮੈਂ ਅਪੀਲ ਕਰਦਾ ਵੀ ਅੱਜ ਬੀਬੀ ਕੁਲਵਿੰਦਰ ਕੌਰ ਦੇ ਨਾਲ ਖੜਨ ਦੀ ਜ਼ਰੂਰਤ ਹੈ। ਉਹ ਪੰਜਾਬ ਦੀ ਧੀ ਹੈ ਤੇ ਪੰਜਾਬੀਆਂ ਵਾਲਾ ਉਹਨੇ ਕੰਮ ਕਰਕੇ ਵਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਚੰਡੀਗੜ੍ਹ ਏਅਰਪੋਰਟ ਤੇ Kangna Ranout ਦੇ ਥੱਪੜ ਲਾਉਣ ਵਾਲੀ ਕ- ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਜਿੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਆ ਰਹੀਆਂ ਨੇ, ਤੇ ਉੱਥੇ ਹੀ Bhai Amritpal Singh ਮਹਿਰੋਂ ਵੀ ਉਹਨਾਂ ਦੇ ਪਰਿਵਾਰ ਨੂੰ ਮਿਲੇ ਤੇ ਉਹਨਾਂ ਦੇ ਪਰਿਵਾਰ ਨੂੰ ਸਰੋਪਾ ਪਾ ਕੇ ਸਨਮਾਨਿਤ ਵੀ ਕੀਤਾ। ਆਓ ਤੁਹਾਨੂੰ ਲੈ ਚੱਲਦੇ ਹਾਂ ਮੌਕੇ ਦੀ ਵੀਡੀਓ ਵੱਲ।
ਸ੍ਰੀ ਅਕਾਲ।
ਵਧਾਈਆਂ ਤੁਹਾਨੂੰ।
ਹਾਂਜੀ।
ਵਧਾਈਆਂ ਵਧਾਈਆਂ।
ਤੁਹਾਨੂੰ ਵਧਾਈਆਂ, ਅਕਾਲ ਪੁਰਖ ਨੂੰ ਵਧਾਈਆਂ। ਉਹ ਪਰਮਾਤਮਾ ਸੱਚ ਆ, ਜੋ ਕੁਛ ਆ ਨਾ ਉਹ ਸੱਚ ਆ।
ਬੁਲਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਧਾਈਆਂ ਮਾਤਾ ਜੀ।
ਤੁਹਾਨੂੰ ਵਧਾਈਆਂ ਪੁੱਤ ਬਹੁਤੀਆਂ ਬਹੁਤੀਆਂ, ਭੈਣ ਨੇ ਨਾਲ ਵਿੱਚੋਂ ਕੀਤਾ।
ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਹਾਜ਼ਰੀ ਪ੍ਰਵਾਨ ਕਰੋ ਜੀ। ਕੋਈ ਵੀ ਗੱਲਬਾਤ ਹੋਈ ਬਈ ਸੁਨੇਹਾ ਦੇ ਦਿਓ ਬਸ।
ਅੰਮ੍ਰਿਤਪਾਲ ਜੀ।
ਹਾਂਜੀ।
ਸ੍ਰੀ ਅਕਾਲ।
ਵਧਾਈਆਂ ਤੁਹਾਨੂੰ।
ਹਾਂਜੀ।
ਵਧਾਈਆਂ ਵਧਾਈਆਂ।
ਤੁਹਾਨੂੰ ਵਧਾਈਆਂ, ਅਕਾਲ ਪੁਰਖ ਨੂੰ ਵਧਾਈਆਂ।
ਹਾਂਜੀ।
ਉਹ ਪਰਮਾਤਮਾ ਸੱਚ ਆ, ਜੋ ਕੁਛ ਆ ਨਾ ਉਹ ਸੱਚ ਆ।
ਬੁਲਾਵੇ ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਧਾਈਆਂ ਮਾਤਾ ਜੀ।
ਤੁਹਾਨੂੰ ਵਧਾਈਆਂ ਪੁੱਤ ਬਹੁਤੀਆਂ ਬਹੁਤੀਆਂ, ਭੈਣ ਨੇ ਨਾਲ ਵਿੱਚੋਂ ਕੀਤਾ।
ਫਤਿਹ ਪਾਵੇ।
ਸਤਿ ਸ੍ਰੀ ਅਕਾਲ।
ਵਾਹਿਗੁਰੂ
ਹਾਜ਼ਰੀ ਪ੍ਰਵਾਨ ਕਰੋ ਜੀ। ਕੋਈ ਵੀ ਗੱਲਬਾਤ ਹੋਈ ਬਈ ਸੁਨੇਹਾ ਦੇ ਦਿਓ ਬਸ।
ਅੰਮ੍ਰਿਤਪਾਲ ਜੀ।
ਹਾਂਜੀ।